ਇਹ ਗੱਲ ਹੈ ਕਿ ਮੁੰਡਾ ਚਿੱਟਾ ਵੇਚਦਾ ਸੀ, ਮੁੰਡਾ ਜੇਲ੍ਹ 'ਚ ਬੈਠਾ ਗਾ ਇਹਦਾ, ਠੀਕ ਹੈ, ਉਹ ਫੜਿਆ ਹੋਇਆ ਮੁੰਡਾ 6-7 ਮਹੀਨੇ ਹੋ ਗਏ, ਜ਼ਮਾਨਤ ਨਹੀਂ ਹੁੰਦੀ, ਘਰ ਵੀ ਇਹਦਾ ਢਾਹ ਗਏ। ਚਿੱਟੇ ਵਾਲਿਆਂ ਨੂੰ ਲੈ ਜਾਂਦੇ ਆ, ਉੱਥੇ ਜਾ ਕੇ ਚਿੱਟੇ ਵਾਲਿਆਂ ਨੂੰ ਛੱਡ ਦਿੰਦੇ ਆ। ਅੱਜ ਦੇ ਭੋਰਾ ਭੋਰਾ ਜਵਾਕ ਲਾਲਚ ਲੱਗੇ ਨੇ, ਪੈਸਾ ਪੈਸਾ ਤੇ 10-20 ਰੁਪਏ ਤੇ ਚਿੱਟਾ ਅਗਲੇ ਵੇਚਣਗੇ। ਸ਼ਾਮ ਨੂੰ ਉਹ ਆ ਜਾਣਗੇ। ਲੈ ਜਾਣਾ ਤੇ ਇਹ ਚਿੱਟਾ ਵੇਚਦੀ, ਫਿਰ ਉਹ ਪੈਸੇ ਉਹ ਤੇ ਰੇਡ ਕਰਦੇ ਤੇ ਉਹ ਕਮਿਸ਼ਨ ਲੈ ਗਈ ਇਹਦੇ ਕੋਲ। ਉਹਨੇ ਵੀ ਇਹ ਦਿਨ ਕਹਿੰਦਾ ਵੀ ਅੰਦਰ ਵੜ ਕੇ ਮੇਰੇ ਤੋਂ ਪੈਸੇ ਲੈ ਗਈ ਇਹ ਪੁਲਿਸ ਵਾਲੀ।
ਕਹਿੰਦੀ ਪੈਸੇ ਦੇ ਕੇ ਜਾ, ਫਿਰ ਲੀੜੇ ਹੋਣਗੇ, ਫਿਰ ਪੇਸ਼ ਕਰਾਉਂਗੀ ਲੀੜੇ, ਨਹੀਂ ਮੈਂ ਲੀੜੇ ਨਹੀਂ ਪੇਸ਼ ਕਰਾਉਂਗੀ ਤੇਰੇ ਮੁੰਡੇ ਦੇ।
ਉਹ ਕੋਈ ਨਹੀਂ, ਉਹ ਮੁਲਾਜ਼ਮ ਬੰਦੇ, ਉਹਨਾਂ ਨੇ ਤਾਂ ਇੱਕ ਵਾਰੀ ਕਹਿਣਾ ਹੀ ਹੁੰਦਾ ਗਾ।
ਉਹ ਚਲੋ ਛੱਡੋ ਪਰਾਂ ਜੀ।
ਚੁੱਪ ਕਰ।
ਚੁੱਪ ਕਰ ਜਾ, ਇਹਦਾ ਤਾਂ ਵਿਚਾਰੇ ਦਾ ਮੁੰਡੇ ਨੂੰ ਸਾਲ ਹੋ ਗਿਆ ਜੀ।
ਸਾਲ ਹੋ ਗਿਆ ਮੁੰਡੇ ਨੂੰ।
ਸਾਲ ਹੋ ਗਿਆ। ਇਹ ਗੱਲ ਹੈ ਕਿ ਮੁੰਡਾ ਚਿੱਟਾ ਵੇਚਦਾ ਸੀ, ਮੁੰਡਾ ਜੇਲ੍ਹ 'ਚ ਬੈਠਾ ਗਾ ਇਹਦਾ, ਠੀਕ ਹੈ, ਉਹ ਫੜਿਆ ਹੋਇਆ ਮੁੰਡਾ 6-7 ਮਹੀਨੇ ਹੋ ਗਏ, ਜ਼ਮਾਨਤ ਨਹੀਂ ਹੁੰਦੀ, ਘਰ ਵੀ ਇਹਦਾ ਢਾਹ ਗਏ ਆ, ਠੀਕ ਹੈ। ਇਹ ਬੁੜੀ ਚਿੱਟਾ ਨਹੀਂ ਵੇਚਦੀ, ਇਹ ਤਾਂ ਰੋਟੀਆਂ ਪਕਾਉਣ ਜਾਂਦੀ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਆਹ ਬੁੜੀ ਰੋਟੀਆਂ ਪਕਾਉਣ ਜਾਂਦੀ ਆ, ਉਹ ਬੁੜੀ ਇੱਥੇ
ਗੱਲ ਸੁਣੋ, ਜੇ ਉਹਨੇ ਉਹ ਵੇਚਦਾ ਤੇ ਅੰਦਰ ਆ, ਕੋਈ ਗੱਲ ਨਹੀਂ।
ਆਹ ਤਾਂ ਅੰਦਰ ਹੀ ਅੰਦਰ।
ਅੰਦਰ, ਅੰਦਰ, ਅੰਦਰ ਆਓ, ਅੰਦਰ ਆਓ।
ਚਿੱਟੇ ਵਾਲਾ, ਪਰ ਕੀ ਹੁੰਦਾ ਨਾ, ਇੱਥੋਂ ਚਿੱਟੇ ਵਾਲਿਆਂ ਨੂੰ ਲੈ ਜਾਂਦੇ ਆ, ਉੱਥੇ ਜਾ ਕੇ ਚਿੱਟੇ ਵਾਲਿਆਂ ਨੂੰ ਛੱਡ ਦਿੰਦੇ ਆ। ਅੱਜ ਦੇ ਭੋਰਾ ਭੋਰਾ ਜਵਾਕ ਲਾਲਚ ਲੱਗੇ ਨੇ, ਪੈਸਾ ਪੈਸਾ ਤੇ 10-20 ਰੁਪਏ ਤੇ ਚਿੱਟਾ ਅਗਲੇ ਵੇਚਣਗੇ, ਜਵਾਕਾਂ ਦੇ ਵੇਚਣਗੇ।
ਮੈਂ ਤਾਂ
ਪਰ ਗੱਲ ਤਾਂ ਨਜਾਇਜ਼ ਆ ਨਾ, ਜੇ ਇਹ ਚਿੱਟਾ ਵੇਚਦੀ, ਫਿਰ ਉਹ ਪੈਸੇ ਉਹ ਤੇ ਰੇਡ ਕਰਦੇ ਤੇ ਉਹ ਕਮਿਸ਼ਨ ਲੈ ਗਈ ਇਹਦੇ ਕੋਲ। ਉਹਨੇ ਵੀ ਇਹ ਦਿਨ ਕਹਿੰਦਾ ਵੀ ਅੰਦਰ ਵੜ ਕੇ ਮੇਰੇ ਤੋਂ ਪੈਸੇ ਲੈ ਗਈ ਇਹ ਪੁਲਿਸ ਵਾਲੀ।
ਸਰ ਜੀ, ਇਹ ਲੱਗੀ ਸੀ ਉੱਥੇ, ਮੈਂ ਲੀੜੇ ਲੈਣ ਗਈ ਤੇ ਮੈਨੂੰ ਕਹਿੰਦੀ ਪੈਸੇ ਦੇ ਕੇ ਜਾ, ਫਿਰ ਲੀੜੇ ਹੋਣਗੇ, ਫਿਰ ਪੇਸ਼ ਕਰਾਉਂਗੀ ਲੀੜੇ, ਨਹੀਂ ਮੈਂ ਲੀੜੇ ਨਹੀਂ ਪੇਸ਼ ਕਰਾਉਂਗੀ ਤੇਰੇ ਮੁੰਡੇ ਦੇ।
ਕਿੱਥੇ?
ਇਹ ਆਮ ਉਹ ਜਿਹੜੀ ਮੋਟੀ ਜਿਹੀ ਆ।
ਸ਼ਿਕਾਇਤ ਕੁਛ ਨਹੀਂ ਸੀਗਾ ਜੀ।
ਕੋਈ ਨਹੀਂ ਹੁੰਦਾ ਕਹਿਣਾ, ਕੋਈ ਨਹੀਂ ਹੁੰਦੀ, ਪਿਆਰ ਨਾਲ।
ਆ ਗਿਆ।
ਹੁਣ ਮੈਡਮ ਨੇ ਕਹਿਤਾ, ਕੋਈ ਨਹੀਂ ਹੁੰਦਾ, ਮੈਡਮ ਕਹਿ ਦਿੰਦੇ।
ਕਿਉਂ ਦਿਮਾਗ ਖਰਾਬ ਕਰ।
ਕੋਈ ਗੱਲ ਨਹੀਂ।
ਸ਼ਾਮ ਨੂੰ ਆ ਜਾਣਗੇ ਸਾਡੇ ਘਰਾਂ 'ਚ, ਇੱਥੇ ਰੋੜੇ ਮਾਰਦੇ ਆ। ਮੰਡੀਰ ਨੂੰ ਤੁਹਾਨੂੰ ਪਤਾ ਹੀ ਨਹੀਂ ਜਿਵੇਂ
ਨਹੀਂ ਲੈ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਜਿਹੜੀ ਮੈਡਮ ਆ, ਉਹ ਇਹਨੂੰ ਕਹਿੰਦੀ ਕਿ ਤੂੰ ਆਪ ਚਿੱਟਾ ਵੇਚਦੀ ਆ। ਇਹਨੇ ਵੀ ਕਹਿਤਾ ਜੇ ਮੈਂ ਚਿੱਟਾ ਵੇਚਦੀ, ਤੂੰ ਵੀ ਮੇਰੇ ਘਰੋਂ ਆ ਕੇ ਕਮਿਸ਼ਨ ਲੈ ਕੇ ਗਈ।
ਲੈ ਕੇ ਗਈ ਆ।
ਚਲੋ।
ਬਸ ਆਹ ਗੱਲ।
ਚਲੋ ਕੋਈ ਨਹੀਂ, ਛੱਡੋ ਪਰੇ ਗੱਲਾਂ, ਛੱਡੋ ਪਰੇ, ਪਿਛਲੀਆਂ ਗੱਲਾਂ ਨੂੰ ਦਫਾ ਕਰੋ ਪਰੇ।
ਜਿਹੜੇ ਪਾਲ ਮੰਗਣ ਲੱਗ ਕੇ।
ਹੁਣ ਤੇਰਾ ਬੀਬੀ, ਤੇਰਾ ਬੱਚਾ ਨਹੀਂ, ਹੁਣ ਅੰਦਰ ਕਿ ਬਾਹਰ ਏ?
ਚੋਰੀ ਕੀਤੀ ਆ।
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਮੁੰਡਾ ਵੀ ਅੰਦਰ ਆ, 9 ਮਹੀਨੇ ਹੋ ਗਏ ਆ, ਘਰ ਵੀ ਇਹਨਾਂ ਦਾ ਢਾਹ ਕੇ ਜਿਹੜਾ ਇਹਨਾਂ ਨੇ ਪਾਇਆ ਸੀ,
ਲੀੜਾ ਦਾ ਹੀ ਪੈਸਾ ਲੀੜਾ ਜਮਾ ਫੇਰ ਕਰੂੰਗੀ।
ਦੇਖੋ, ਕੋਈ ਗੱਲ ਨਹੀਂ।
500 ਰੁਪਇਆ ਦੇਵਾਂਗੀ, ਫੇਰ
ਜਿਹੜਾ ਕੋਈ ਜਿਹੋ ਜਿਹਾ ਕੰਮ ਕਰਦਾ, ਉਹ
ਚੁੱਪ ਕਰ, ਨਹੀਂ ਛੱਡਿਆ ਕਰੋ ਖੈਰ ਇੱਕ ਗੱਲ ਦਾ।
ਬੋਲੀ ਜਾਂਦੀ, ਬੋਲੀ।
ਦੇਖੋ ਜੀ, ਕੋਈ ਨਹੀਂ, ਇਹਦੇ ਚ ਜਿਹੜਾ ਪੁਲਿਸ ਨੇ ਜਿਹੜਾ ਕੰਮ ਕਰਨਾ, ਨਸ਼ੇ ਤੇ ਕੋਈ ਵੀ ਮਾਫ ਨਹੀਂ ਹੋਏਗਾ।
ਹਾਂਜੀ, ਠੀਕ
ਹੈ, ਕਿਸੇ ਨੂੰ ਨਹੀਂ ਛੱਡਾਂਗੇ।
ਸਰ, ਅਸੀਂ ਵੀ ਤੁਹਾਡੇ ਨਾਲ ਆ, ਸਹਿਮਤ ਆ ਤੁਹਾਡੇ ਨਾਲ।
ਬਸ, ਬਸ, ਕੋਈ ਗੱਲ ਨਹੀਂ।
ਸਾਰਾ ਮਹੱਲਾ ਸਹਿਮਤ ਆ ਤੁਹਾਡੇ ਨਾਲ, ਜੋ
ਤੁਸੀਂ ਮੈਨੂੰ ਇਹ ਦੱਸੋ, ਕੋਈ ਫਰਕ ਪਿਆ ਕਿ ਨਹੀਂ ਪਿਆ ਅੱਗੇ ਨਾਲੋਂ?
ਥੋੜ੍ਹਾ ਫਰਕ ਪੈ
ਪਿਆ ਨਾ ਫਰਕ ਕਿ ਜਦੋਂ ਅਸੀਂ ਕੰਮ ਕਰਦੇ ਪਏ ਆ ਤੇ ਤੁਹਾਨੂੰ ਇਹਦੇ ਬਿਲਕੁਲ ਜ਼ੀਰੋ ਕਰ ਦਾਂਗੇ।
ਨਹੀਂ ਸਰ, ਤੁਹਾਡੇ ਨਾਲ ਸਹਿਮਤ ਆ ਸਾਰੇ ਜਾਣੇ। ਕਿਉਂ ਨਹੀਂ ਸਹਿਮਤ ਆ? ਸਾਰੇ ਜਾਣੇ ਸਹਿਮਤ ਆ ਤੁਹਾਡੇ ਨਾਲ ਅਸੀਂ। ਜੋ ਮੁੰਡੇ ਕੁੜੀਆਂ ਸਾਰੇ ਨਾਲ ਸਹਿਮਤ ਆ ਸਾਰੇ।
ਤੁਹਾਡੇ ਬੱਚਿਆਂ ਦਾ ਫਾਇਦਾ ਜੀ।
ਆਹ ਸਾਡੇ ਤਾਂ ਸਰ ਬੱਚੇ ਭੋਰਾ
ਭੋਰਾ ਭੋਰਾ ਬੱਚੇ ਵੀ ਲੱਗ
ਨਹੀਂ ਛੱਡੇਗਾ ਕੋਈ ਵੀ ਬੰਦਾ, ਫੜ ਕੇ ਨਹੀਂ ਛੱਡਿਆ ਜਾਏਗਾ।
ਇਹਨਾਂ ਨੇ ਦੋ ਤਿੰਨ ਵਾਰੀ ਆਖਿਆ ਮਹੀਨੇ ਮਹੀਨੇ ਦੇ ਮੁੰਡੇ ਨੇ ਨਿੱਕੇ ਤੇ ਪਰਚਾ ਪਾਉਣਾ। ਕਿਹੜੀ ਗੱਲ ਨਾਲ ਤਾਂ ਮੇਰੇ ਚਿੱਟਾ ਕਿਹੜੀ ਗੱਲ ਪਰਚਾ ਪਾਉਣਗੇ ਮੇਰੇ ਮੁੰਡੇ ਤੇ ਨਿੱਕੇ ਤੇ?
ਕੋਈ ਨਹੀਂ, ਹੁਣ ਕੋਈ ਇਹ ਪਹਿਲਾਂ ਸੀਗਾ, ਪਹਿਲਾਂ ਹੋ ਗਿਆ ਸਭ ਕੁਝ, ਹੁਣ ਨਹੀਂ ਹੋਏਗਾ।
ਜਾਂਦਾ ਸਾਡੇ ਨਾਲ ਜਾਂਦਾ।
ਮੰਨ ਲਓ ਅਸੀਂ ਦੱਸਤਾ ਕਿ ਫਲਾਨਾ ਬੰਦਾ।
ਲੋੜ ਹੀ ਨਹੀਂ ਤੁਹਾਨੂੰ ਦੱਸਣ, ਮੇਰੀ ਗੱਲ ਸੁਣੋ।
ਨਹੀਂ ਵੀ ਉਹਦਾ
ਇਸ ਤਰ੍ਹਾਂ ਹੀ ਦੱਸਣ ਦੀ ਲੋੜ ਹੈ। ਇੱਕ ਨਾ ਨੰਬਰ ਹੈ ਸਾਡਾ।
ਸਾਰਾ ਕੁਝ ਹੀ ਆ।
ਸਾਡਾ ਇੱਕ ਮੋਬਾਈਲ ਨੰਬਰ ਹੈ।
ਜਦੋਂ ਵੇਚ ਦੇ ਫੋਨ ਕਰਿਆ ਕਰੋ।
ਹੁਣ ਸਹੀ ਹੋ ਗਿਆ ਨਾ? ਸਹੀ ਹੋ ਗਿਆ। ਮੈਨੂੰ ਕਿਹਾ ਇੱਕ ਨਾ ਨੰਬਰ ਹੈ, ਉਹ ਤੁਸੀਂ ਨੰਬਰ ਤੇ ਗੱਲ ਕਰੋ। ਮੈਂ ਤਾਂ ਮੇਰੇ ਤੋਂ ਨੰਬਰ ਲੈ ਲਓ, ਕੋਈ ਲੋੜ ਹੀ ਨਹੀਂ ਕਿਸੇ ਨਾਲ।
ਚਿੱਟਾ ਰੋੜਾ ਛੱਡੋ, ਕੱਚ ਦੀਆਂ ਬੋਤਲਾਂ ਹੀ ਚੱਲਦੀਆਂ ਤਾਂ ਸਿੱਧੀਆਂ।
ਭੈਣ ਮੇਰੀਏ, ਕਿਸੇ ਦਾ ਨਾਂ ਨਹੀਂ ਤੁਸੀਂ ਲੈਣਾ।
ਅਸੀਂ ਨਾਂ
ਇੱਕ ਨੰਬਰ ਹੈ, ਇੱਕ ਨੰਬਰ ਹੈਗਾ, ਉਸ ਨੰਬਰ ਕੋਈ ਲੋੜ ਹੀ ਨਹੀਂ।
ਪੁਲਿਸ ਵਾਲੇ ਟਾਈਮ ਤੇ ਨਹੀਂ ਚਾਹੇ ਜੋ ਮਰਜ਼ੀ ਹੋ ਜਾਏ, ਪੁਲਿਸ ਵਾਲੇ ਟਾਈਮ ਤੇ ਨਹੀਂ ਆਉਂਦੇ। ਪੁਲਿਸ ਵਾਲੇ ਕਹਿਣਗੇ ਅਸੀਂ ਉਦੋਂ ਕਾਰਵਾਈ ਕਰਾਂਗੇ, ਜਾਂ ਤਾਂ ਤੁਸੀਂ ਮੈਡੀਕਲ 'ਚ ਦਾਖਲ ਹੋ ਜਾਓ ਜਾ ਕੇ, ਜਾਂ ਤਾਂ ਸੱਟਾਂ ਫੇਟਾਂ ਵੱਜੀਆਂ ਫਿਰ ਅਸੀਂ ਆਵਾਂਗੇ, ਨਹੀਂ ਤਾਂ ਨਹੀਂ ਆਵਾਂਗੇ।
ਕੋਈ ਨਹੀਂ, ਕੋਈ ਨਹੀਂ।
ਪੁਲਿਸ ਵਾਲੇ ਆਉਂਦੇ ਹੀ ਨਹੀਂ ਟਾਈਮ ਤੇ।
ਰਾਣਾ ਛੱਡੋ, ਚੁੱਪ ਕਰੋ।
ਨਹੀਂ, ਚਲੋ।
ਤਿੰਨ ਵਾਰੀ ਆ ਚੁੱਕੀ ਮੇਰੇ ਘਰੇ ਜੋ ਕੱਲ ਭੱਠੀ ਤੋਂ ਵੀ ਆਈ ਸੀ ਇਹ।
112 ਲਾ ਲਓ, ਚਾਹੇ 100 ਨੰਬਰ।
ਉਹ ਆਖੇ ਮਿੰਤ ਵਾਦਾ ਕਰ ਲਈ। ਚੱਲ ਮੈਂ ਮਿੰਤ ਵਾਦਾ ਕਰ ਲਿਆ।
ਖਹਿੜਾ ਛੱਡ
ਇਹ ਚੋਰੀ
ਕੁੱਟਦੇ ਹੈਗੇ ਆ, ਕੁੱਟਦੇ ਹੈਗੇ
ਫੇਰ ਵੀ ਆਈ ਇਹ ਮੇਰੇ ਘਰੇ ਪੈਸੇ ਲੈਣ।
ਕਿੰਨਾ ਚਿਰ ਹੋ ਗਿਆ?
ਚੱਲ ਬਸ ਚੁੱਪ ਕਰ।
ਮੈਂ ਕਿੰਨਾ ਚਿਰ ਹੋ ਗਿਆ? 2 ਮਹੀਨੇ ਹੋ ਗਏ, 3 ਮਹੀਨੇ?
ਪੁਲਿਸ ਵਾਲੇ ਆਉਂਦੇ ਆ, ਆ ਕੇ ਹਾਂ ਵੀ ਕੀ ਗੱਲ ਸੀ, ਚਲੋ ਜੀ, ਹੋ ਗਏ ਜੀ, ਹੋ ਗਏ, ਮੁੜ ਕੇ ਕੋਈ ਪੁਲਿਸ ਵਾਲਾ ਨਹੀਂ ਆ ਕੇ।
ਨਹੀਂ ਚੱਲਣੇ, ਕੋਈ ਲੜਾਈ ਚੱਲੇਗਾ।
ਸਾਡੇ ਤੇ ਸਾਥੋਂ ਫੇਰ ਵੀ ਪੈਸੇ ਮੰਗਣ ਆਉਂਦੇ।
ਉੱਥੇ ਜਾਓ ਤਾਂ ਉੱਥੇ ਪੁਲਿਸ ਵਾਲੇ ਤਾਂ ਨਹੀਂ ਗੱਲ ਸੁਣਦੇ। ਪਹਿਲਾਂ ਕਹਿਣਗੇ ਸਾਨੂੰ ਰਿਪੋਰਟ ਲਿਖਾਓ, ਉੱਥੇ ਆ ਕੇ ਸਾਨੂੰ ਦੱਸੋ, ਫਲਾਣੇ ਦਾ ਨਾਂ ਦੱਸੋ, ਫਲਾਣੇ ਦਾ ਨਾਮ ਦੱਸੋ, ਫੇਰ ਅਸੀਂ ਲਿਖਾਂਗੇ। ਕੋਈ ਨਹੀਂ, ਆ ਜਾਂਦੇ ਮੋਬਾਈਲ ਨਾਲ, ਕਿਉਂਕਿ ਬੰਦੇ ਹੀ ਆਉਂਦੇ, ਕਿਹੜਾ ਪਸ਼ੂ ਮੋਬਾਈਲਾਂ ਚ ਆਉਂਦੇ ਆ, ਆ ਜਾਂਦੇ। ਜਿਹੜੀ ਗੱਲ ਆ।